ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ ਚੈਨਲ punjabi sidhu gurpreet ਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਇੰਸਟਾਗ੍ਰਾਮ ਦੇ ਉੱਪਰ ਆਪਣਾ ਪੇਜ ਬਣਿਆ ਹੈ ਗੁਰਪ੍ਰੀਤ ਸਿੱਧੂ ਬੁਟੀਕ, ਤੁਸੀਂ ਸਰਚ ਕਰਕੇ ਜਾ ਸਕਦੇ ਹੋ। ਤੇ ਫੇਸਬੁੱਕ ਦੇ ਉੱਪਰ ਆਪਣਾ ਪੇਜ ਬਣਿਆ ਹੈ ਜੀ ਗੁਰਪ੍ਰੀਤ ਕੌਰ, ਤੇ ਉਹਨੂੰ ਵੀ ਫੋਲੋ ਜ਼ਰੂਰ ਕਰ ਦਿਓ। ਤੇ ਆਪਾਂ ਨੇ ਇੱਕ ਵੀਡੀਓ ਪਾਈ ਹੈ, ਹੈਂਡ ਵਰਕ ਦੇ ਸੂਟ ਨੇਗੇ, ਉਹਦੇ ਉੱਪਰ ਆਪਾਂ ਨੇ ਥੰਬਨੇਲਸ ਲਿਖਿਆ ਹੈ ਜੀ ਬੁਟੀਕ ਬੰਦ ਕਰਨਾ ਪੈਣਾ, ਤੇ ਆਪਾਂ ਟਾਈਟਲ ਵੀ ਇਹੀ ਲਿਖਿਆ ਹੋਇਆ। ਤੇ ਉਹ ਆਪਾਂ ਕਿਉਂ ਲਿਖਿਆ, ਉਹਦਾ ਕਾਰਨ ਇਹ ਹੈਗਾ ਹਨਾ, ਆਪਾਂ ਦੇਖੋ ਹਨਾ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਉਂਦੇ ਆਂਗੇ ਤੇ ਆਪਾਂ ਉਹ ਵੀਡੀਓ ਬਣਾਉਂਦੇ ਆਂਗੇ ਤਾਂ ਜੋ ਤੁਹਾਡੇ ਤੱਕ ਪਹੁੰਚ ਸਕੇ ਹਨਾ। ਆਪਾਂ ਸਾਰਾ ਕੁਝ ਦੱਸਦੇ ਹਾਂ, ਸਟੱਫ ਬਾਰੇ ਵੀ ਸਾਰੀ ਪੂਰੀ ਨੌਲੇਜ ਆਪਾਂ ਤੁਹਾਨੂੰ ਦਿੰਨੇ ਆਂਗੇ। ਤੇ ਤੁਸੀਂ ਹਨਾ ਜਦੋਂ ਸਾਡੀ ਵੀਡੀਓ ਨੂੰ ਪਿਆਰ ਨਹੀਂ ਦਿੰਦੇ, ਤੁਸੀਂ ਸ਼ੇਅਰ ਨਹੀਂ ਕਰਦੇ ਹੈਗੇ, ਫਿਰ ਸਾਡਾ ਵੀ ਮਨ ਉਦਾਸ ਹੋ ਜਾਂਦਾ ਹੈਗਾ। ਤੇ ਮੇਰਾ ਕਦੇ ਕਦੇ ਦਿਲ ਕਰਦਾ ਹੁੰਦਾ ਹੈਗਾ ਵੀ ਯੂਟਿਊਬ ਤੇ ਬੁਟੀਕ ਦੀਆਂ ਜਿਹੜੀਆਂ ਵੀਡੀਓ ਨੇ ਉਹ ਬੰਦ ਕਰ ਦੇਵਾਂ ਪਾਉਣੀਆਂ, ਕਿਉਂਕਿ ਦਿਲ ਨਹੀਂ ਕਰਦਾ ਹੈਗਾ ਜਦੋਂ ਤੁਸੀਂ ਸਾਡੀ ਵੀਡੀਓ ਸ਼ੇਅਰ ਨਹੀਂ ਕਰਦੇ ਹੈਗੇ। ਤੇ ਆਪਣਾ ਨਾ ਹੋਰ ਬੁਟੀਕ ਵਾਲਿਆਂ ਨਾਲੋਂ ਤੁਸੀਂ ਸਾਡੇ ਰੇਟ ਵੀ ਦੇਖ ਸਕਦੇ ਹੋ, ਉਹਨਾਂ ਨਾਲੋਂ ਹਜ਼ਾਰ ਰੁਪਏ ਆਪਣਾ ਰੇਟ ਘੱਟ ਹੁੰਦਾ। ਚਾਹੇ ਤੁਸੀਂ ਮਸ਼ੀਨ ਵਰਕ ਦਾ ਸੂਟ ਕਰਾਓ ਤਾਂ ਵੀ ਆਪਣਾ ਹਜ਼ਾਰ ਰੁਪਏ ਦਾ ਫਰਕ ਹੋਊਗਾ, ਠੀਕ ਹੈ ਜੀ। ਹੈਂਡ ਵਰਕ ਦੇ ਸੂਟ ਮਗਰ ਵੀ ਫਰਕ ਹੁੰਦਾ। ਬਾਕੀ ਮਸ਼ੀਨ ਵਰਕ ਦਾ ਆਪਾਂ ਜਿੰਨਾ ਵੀ ਕੰਮ ਕਰਾਉਂਦੇ ਹਾਂ ਉਹ ਸਾਰਾ ਆਪਣਾ ਪਫ ਮਸ਼ੀਨ ਦਾ ਹੁੰਦਾ ਜੀ। ਆਪਾਂ ਕੋਈ ਕੰਪਿਊਟਰੀ ਕੰਮ ਨਹੀਂ ਕਰਵਾਉਂਦੇ ਹੈਗੇ, ਜਿੰਨਾ ਵੀ ਕੰਮ ਕਰਵਾਉਂਦੇ ਆ ਉਹ ਆਪਾਂ ਸਾਰਾ ਪਫ ਮਸ਼ੀਨ ਦਾ ਕਰਾਉਂਦੇ ਆ। ਇਸ ਲਈ ਆਪਾਂ ਥੰਬਨੇਲਸ ਲਿਖਿਆ ਸੀ ਬੁਟੀਕ ਬੰਦ ਕਰਨਾ। ਜੇ ਤੁਸੀਂ ਸਾਨੂੰ ਪਿਆਰ ਦੇਵੋਗੇ ਹਨਾ, ਸਾਡੀ ਵੀਡੀਓ ਨੂੰ ਸ਼ੇਅਰ ਕਰੋਗੇ, ਫਿਰ ਅਸੀਂ ਵੀ ਤੁਹਾਡੇ ਲਈ ਸੋਹਣੇ ਸੋਹਣੇ ਡਿਜ਼ਾਈਨ ਆ ਜਿਹੜੇ ਉਹ ਲੈ ਕੇ ਆਉਂਦੇ ਰਵਾਂਗੇ ਤੇ ਵੀਡੀਓ ਪਾਉਂਦੇ ਰਵਾਂਗੇ। ਇਹਦੇ ਨਾਲ ਸਾਡਾ ਹੌਸਲਾ ਜਿਹੜਾ ਹੋਰ ਵੱਧ ਜਾਂਦਾ ਹੈਗਾ। ਜਦੋਂ ਤੁਸੀਂ ਸਾਡੀ ਵੀਡੀਓ ਸ਼ੇਅਰ ਨਹੀਂ ਕਰਦੇ ਹੈਗੇ, ਫਿਰ ਸਾਡਾ ਵੀ ਹਨਾ ਮਨ ਟੁੱਟ ਜਾਂਦਾ ਹੈਗਾ ਵੀ ਵੀਡੀਓ ਨਹੀਂ ਪਾਉਣੀ ਚਾਹੀਦੀ ਹੈਗੀ ਆਪਾਂ ਨੂੰ ਬੁਟੀਕ ਦੇ ਰਿਲੇਟਡ, ਜਦੋਂ ਸਾਡੀ ਵੀਡੀਓ ਤੁਸੀਂ ਸ਼ੇਅਰ ਨਹੀਂ ਕਰਦੇ ਹੈਗੇ, ਠੀਕ ਹੈ ਜੀ। ਲਓ ਜੀ, ਆਪਾਂ ਅੱਜ ਤੁਹਾਨੂੰ ਸੂਟ ਦਿਖਾਉਣੇ ਆਂਗੇ ਤੇ ਬਹੁਤ ਸੋਹਣੇ ਸੂਟ ਨੇ ਜਿਹੜੇ ਆਪਣੇ ਰੈਡੀ ਹੋ ਕੇ ਆਏ ਨੇ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਆਪਣਾ ਇਹ ਜੈਪਨੀਜ਼ ਸਿਲਕ ਪਿਓਰ ਦੇ ਵਿੱਚ ਹੈਗਾ। ਤੇ ਆਪਾਂ ਇਹਦੀ ਪਲੇਨ ਸਟੱਫ ਦੀ ਕੱਲੀ ਦੀ ਵੀ ਵੀਡੀਓ ਪਾਈ ਹੋਈ ਹੈਗੀ, ਤੁਸੀਂ ਉਹ ਵੀ ਦੇਖ ਸਕਦੇ ਹੋਗੇ। ਤੇ ਇਹ ਆਪਣਾ ਸੂਟ ਨਾ ਸਟਿਚ ਹੋਇਆ ਹੈਗਾ। ਇਹ ਕਸਟਮਰ ਆਪਣੇ ਕੋਲ ਸਿੰਪਲ ਹੀ ਸੂਟ ਸਟਿਚ ਕਰਵਾਉਂਦੇ ਹੈਗੇ, ਕਿਉਂਕਿ ਇਹ ਭੈਣ ਕਾਫੀ ਹੈਵੀ ਹੈਗੀ, ਉਹ ਕਹਿੰਦੇ ਸਾਨੂੰ ਟਾਈਟ ਵਗੈਰਾ ਜਾਂ ਲੂਜ਼ ਕਰਨੇ ਪੈ ਜਾਂਦੇ ਹੈਗੇ, ਠੀਕ ਹੈ ਜੀ। ਤੇ ਇਹ ਵਾਲਾ ਕਲਰ ਹੈਗਾ ਜੀ ਸਕਾਈ ਜਿਹਾ ਕਲਰ ਹੈਗਾ, ਨਾ ਡਾਰਕ ਹੈ ਨਾ ਲਾਈਟ ਹੈ, ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਤੇ ਬਹੁਤ ਸੋਹਣਾ ਇਹ ਸਟੱਫ ਆਇਆ ਹੈਗਾ। ਇਹਦੇ ਵਿੱਚ ਕਾਫੀ ਜ਼ਿਆਦਾ ਕਲਰ ਆਏ ਹੈਗੇ, ਕੁਝ ਮੇਰੀਆਂ ਭੈਣਾਂ ਨੇ ਇਸ ਤਰ੍ਹਾਂ ਸਾਤੋਂ ਪਲੇਨ ਮੰਗਾਏ ਨੇ, ਕੁਝ ਦੇ ਉੱਪਰ ਆਪਣੇ ਵਰਕ ਹੋਏ ਹੈਗੇ, ਠੀਕ ਹੈ ਜੀ। ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਸਟੱਫ ਹੈਗਾ ਤੇ ਇਹ ਆਪਾਂ ਬਿਲਕੁਲ ਸਿੰਪਲ ਸਟਿਚ ਕੀਤਾ। ਤੁਸੀਂ ਕਿਸ ਤਰ੍ਹਾਂ ਸਟਿਚ ਕਰਾਉਣਾ ਚਾਹੁੰਦੇ ਹੋ ਤੁਸੀਂ ਕਰਵਾ ਸਕਦੇ ਹੋਗੇ। ਤੇ ਮੈਚਿੰਗ ਦੇ ਵਿੱਚ ਇਹ ਸੂਟ ਆਇਆ ਹੈਗਾ ਤੇ ਜਿਹੜੀ ਬਾਟਮ ਹੈਗੀ ਉਹ ਵੀ ਸੇਮ ਸਟੱਫ ਦੀ ਹੀ ਨਾਲ ਪਲੇਨ ਦੇ ਵਿੱਚ ਪਿੱਛੋਂ ਲੱਗ ਕੇ ਆਈ ਹੈ, ਕੋਈ ਕਰੇਪ ਦੀ ਬਾਟਮ ਨਹੀਂ ਹੈਗੀ। ਕਰੇਪ ਨਾਲੋਂ ਬਹੁਤ ਸੋਹਣਾ ਸਟੱਫ ਹੈ ਜਿਹੜਾ ਇਹ ਨਾਲ ਲੱਗਿਆ ਹੋਇਆ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਪਿਓਰ ਸ਼ਿਫੋਨ ਦਾ ਰੱਖਿਆ ਹੋਇਆ ਹੈ, ਠੀਕ ਹੈ ਜੀ। ਤੇ ਪਿਓਰ ਸ਼ਿਫੋਨ ਦਾ ਆਪਾਂ ਇਹਨੂੰ ਦੁਪੱਟੇ ਨੂੰ ਡਾਈ ਕੀਤਾ ਹੋਇਆ ਤੇ ਇਸ ਤਰ੍ਹਾਂ ਦੀ ਲੇਸ ਲਾ ਕੇ ਆਪਾਂ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਜਿਹੜੀ ਇਹ ਵਾਲੀ ਲੇਸ ਹੈਗੀ, ਤੁਸੀਂ ਇਹਨੂੰ ਸ਼ਰਟ ਤੇ ਵੀ ਐਡ ਕਰ ਸਕਦੇ ਹੋਗੇ, ਪਰ ਇਹਨਾਂ ਨੇ ਇਹ ਬਿਲਕੁਲ ਸਿੰਪਲ ਆਪਾਂ ਤੋਂ ਸਟਿਚ ਕਰਵਾਇਆ ਹੈਗਾ, ਠੀਕ ਹੈ ਜੀ। ਤੇ ਬਹੁਤ ਸੋਹਣਾ ਸੂਟ ਹੈ ਜਿਹੜਾ ਰੈਡੀ ਹੋਇਆ ਹੈਗਾ। ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ, ਇਹਦੇ ਉੱਪਰ ਵਰਕ ਵੀ ਕਰਵਾ ਸਕਦੇ ਹੋ ਤੇ ਇਸ ਤਰ੍ਹਾਂ ਵੀ ਸੂਟ ਜਿਹੜਾ ਸਟਿਚ ਕਰ ਸਕਦੇ ਹੋ, ਠੀਕ ਹੈ ਜੀ। ਤੇ ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਆਪਾਂ ਵਿਦ ਦੁਪੱਟਾ ਸ਼ੋਅ ਕਰ ਦਾਂਗੇ, ਤੁਸੀਂ ਦੇਖ ਸਕਦੇ ਹੋ। ਲਓ ਜੀ, ਤੇ ਅਗਲਾ ਸੂਟ ਹੈਗਾ ਆਪਣਾ ਜੀ ਇਹ ਵਾਲਾ, ਠੀਕ ਹੈ। ਇਹ ਆਪਾਂ ਪਹਿਲਾਂ ਵੀ ਰੈਡੀ ਕੀਤਾ ਗਾ ਤੇ ਇਹ ਵਾਲੇ ਸੂਟ ਨੂੰ ਵੀ ਆਪਣੇ ਨੂੰ ਕਾਫੀ ਜ਼ਿਆਦਾ ਪਸੰਦ ਕੀਤਾ ਹੋਇਆ ਗਿਆ। ਤੇ ਇਹ ਆਪਾਂ ਨੇ ਰੱਖਿਆ ਜੀ ਕਰੇਪ ਦੇ ਉੱਪਰ, ਠੀਕ ਹੈ ਜੀ। ਨੈਚੁਰਲ ਕਰੇਪ ਦੀ ਸ਼ਰਟ ਰਹੂਗੀ ਤੇ ਇਹਦੇ ਆਪਾਂ ਇਸ ਤਰ੍ਹਾਂ ਵਰਕ ਕੀਤਾ ਹੋਇਆ ਹੈਗਾ। ਦੇਖੋ ਜੀ, ਇਹਦੇ ਇਸ ਤਰ੍ਹਾਂ ਘੇਰੇ ਦੇ ਉੱਪਰ ਕੱਟ ਵਰਕ ਦੀ ਤੁਹਾਨੂੰ ਲਾਈਨ ਮਿਲੂਗੀ ਬੇਲ ਦੀ ਤਰ੍ਹਾਂ, ਠੀਕ ਹੈ ਜੀ। ਤੇ ਫਿਰ ਇਸ ਤਰ੍ਹਾਂ ਇਹਦੇ ਕਾਰਨਰ ਦੇ ਉੱਪਰ ਆਪਾਂ ਪੈਚ ਲਾ ਕੇ ਵਰਕ ਕੀਤਾ ਹੋਇਆ ਹੈਗਾ। ਦੇਖੋ ਜੀ, ਤੁਸੀਂ ਕੰਮ ਦੇਖ ਸਕਦੇ ਹੋਗੇ, ਬਹੁਤ ਸੋਹਣਾ ਸੂਟ ਹੈ ਜਿਹੜਾ ਇਸ ਤਰ੍ਹਾਂ ਬਣ ਕੇ ਆਪਣਾ ਰੈਡੀ ਹੋਇਆਗਾ। ਤੇ ਇਸ ਤਰ੍ਹਾਂ ਹੀ ਆਪਾਂ ਦੂਸਰੀ ਸਾਈਡ ਘੇਰੇ ਦੇ ਉੱਪਰ ਬਣਾਇਆ ਹੋਇਆ, ਕਿਉਂਕਿ ਇਹਨਾਂ ਦਾ ਘੇਰ ਕਾਫੀ ਜ਼ਿਆਦਾ ਸੀ ਤਾਂ ਕਰਕੇ ਆਪਾਂ ਨੇ ਦੋ ਜਿਹੜੇ ਫਲਾਵਰ ਆ ਉਹ ਐਡ ਕਰ ਦਿੱਤੇ ਨੇ ਤੇ ਇੱਕ ਫਲਾਵਰ ਆਊਗਾ ਜੀ ਇਸ ਤੋਂ ਉੱਪਰ, ਠੀਕ ਹੈ। ਇਹ ਆਪਣੀ ਹਿੱਪ ਕੋਲੇ ਆ ਜਾਣਾ, ਹਿੱਪ ਤੋਂ ਥੋੜਾ ਜਿਹਾ ਨੀਚੇ ਹੋਊਗਾ, ਹਾਂਜੀ ਹਿੱਪ ਤੋਂ ਨੀਚੇ ਜੀ ਆ ਗਿਆ ਇਹ। ਤੇ ਇਸ ਤਰ੍ਹਾਂ ਦਾ ਦੇਖੋ, ਤੁਸੀਂ ਕਿਸ ਤਰ੍ਹਾਂ ਦੇ ਵੀ ਮੈਚਿੰਗ ਸੂਟ ਦੇ ਉੱਪਰ ਇਹ ਵਾਲਾ ਡਿਜ਼ਾਈਨ ਆ ਜਿਹੜਾ ਬਣਵਾ ਸਕਦੇ ਹੋਗੇ। ਤੇ ਸੇਮ ਹੀ ਡਿਜ਼ਾਈਨ ਹੈ ਜਿਹੜਾ ਆਪਾਂ ਨੇ ਇਹਦੀ ਬਾਜ਼ੂ ਦੇ ਉੱਪਰ ਦਿੱਤਾ ਹੋਇਆ ਹੈਗਾ, ਕੱਟ ਵਰਕ ਰੱਖ ਕੇ ਫਿਰ ਆਪਾਂ ਨੇ ਇਸ ਤਰ੍ਹਾਂ ਫਲਾਵਰ ਬਣਾਇਆ ਹੋਇਆ, ਦੇਖੋ ਜੀ, ਠੀਕ ਹੈ ਜੀ। ਇਹ ਮੈਚਿੰਗ ਦੇ ਵਿੱਚ ਸੂਟ ਸੀ, ਉਹਨਾਂ ਨੇ ਬਾਟਮ ਦੀ ਸ਼ਰਟ ਬਣਾਈ ਹੈ ਇਸ ਤਰ੍ਹਾਂ, ਉਹਦੇ ਉੱਪਰ ਵਰਕ ਕਰਵਾਇਆ ਹੈਗਾ ਤੇ ਇਹਦੇ ਨਾਲ ਬਾਟਮ ਹੈ ਜਿਹੜੀ ਉਹ ਪ੍ਰਿੰਟਡ ਲੱਗੀ ਹੋਈ ਹੈਗੀ। ਤੇ ਇਹ ਆਪਣੇ ਕੋਲ ਔਰਗੈਂਜਾ ਦਾ ਸੂਟ ਸੀ, ਟਿਸਟਾ ਬ੍ਰਾਂਡ ਦੇ ਵਿੱਚ ਹੈਗਾ ਔਰਗੈਂਜਾ ਦਾ, ਠੀਕ ਹੈ ਜੀ। ਇਹ ਬਾਟਮ ਸਟਿਚ ਕੀਤੀ ਹੋਈ ਹੈ, ਇਹ ਵਾਲਾ ਆਪਾਂ ਨੇ ਸ਼ਰਟ ਰੱਖੀ ਹੋਈ ਹੈਗੀ। ਇਹਦੇ ਵਿੱਚ ਆਪਣੇ ਕੋਲ ਇੱਕ ਸੂਟ ਅਵੇਲੇਬਲ ਹੈ, ਮੈਚਿੰਗ ਦੇ ਵਿੱਚ ਹੀ ਹੈ ਪਰ ਉਹ, ਠੀਕ ਹੈ ਜੀ। ਤੁਸੀਂ ਸਾਤੋਂ ਕਿਸੇ ਤਰ੍ਹਾਂ ਦਾ ਵੀ ਰੈਡੀ ਕਰਵਾ ਸਕਦੇ ਹੋਗੇ ਤੇ ਇਸ ਤਰ੍ਹਾਂ ਹੀ ਸਿੰਪਲ ਸਟਿਚ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਿੰਪਲ ਵੀ ਸਟਿਚ ਕਰਵਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਤੇ ਇਹਦੇ ਨਾਲ ਦੁਪੱਟਾ ਜੀ ਆਪਾਂ ਨੇ ਇਸ ਤਰ੍ਹਾਂ ਦਾ ਰੱਖਿਆ ਹੋਇਆ ਹੈਗਾ। ਇਹ ਵਾਲਾ ਦੁਪੱਟਾ ਵੀ ਬਹੁਤ ਸੋਹਣਾ ਗਾ, ਆਪਣਾ ਇਹ ਦੁਪੱਟਾ ਵੀ ਕਾਫੀ ਪਸੰਦ ਕੀਤਾ ਹੈਗਾ। ਤੇ ਇਸ ਤਰ੍ਹਾਂ ਦਾ ਲਾਈਨਾਂ ਵਾਲਾ ਦੁਪੱਟਾ, ਸਿੰਗਲ ਸੈਂਟਰ ਦੇ ਵਿੱਚ ਆਪਾਂ ਨੇ ਬੇਸ ਕਲਰ ਰੱਖਿਆ ਹੋਇਆ ਹੈਗਾ ਤੇ ਇਸ ਤਰ੍ਹਾਂ ਪੱਲਿਆਂ ਦੇ ਉੱਪਰ ਆਪਾਂ ਟਾਈ ਡਾਈ ਕੀਤਾ ਹੋਇਆ, ਠੀਕ ਹੈ ਜੀ। ਤੇ ਇਸ ਤਰ੍ਹਾਂ ਦੀ ਆਪਾਂ ਲੇਸ ਲਾ ਕੇ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈਗੀ। ਤੁਸੀਂ ਦੁਪੱਟੇ ਨੂੰ ਫਿਨਿਸ਼ਿੰਗ ਕਰਾਉਣੀ ਆ ਜਾਂ ਨਹੀਂ ਕਰਾਉਣੀ ਹੈਗੀ, ਉਹ ਤੁਸੀਂ ਸਾਨੂੰ ਦੱਸ ਸਕਦੇ ਹੋਗੇ, ਠੀਕ ਹੈ ਜੀ। ਲਓ ਜੀ, ਅਗਲਾ ਸੂਟ ਦਿਖਾਉਂਦੇ ਆ ਜੀ। ਇਹ ਵਾਲਾ ਜੀ ਪਿਓਰ ਜਾਰਜਟ ਦੇ ਉੱਤੇ ਹੈਗਾ ਤੇ ਪਹਿਲਾਂ ਆਪਾਂ ਇਹ ਬਿਨਾਂ ਸਟਿਚਿੰਗ ਤੋਂ ਵੀ ਇਹਦੀ ਵੀਡੀਓ ਪਾਈ ਹੋਈ ਹੈ, ਕਿਉਂਕਿ ਕਸਟਮਰ ਨੇ ਪਹਿਲਾਂ ਇਹ ਇਸ ਤਰ੍ਹਾਂ ਹੀ ਮੰਗਵਾ ਲਿਆ ਸੀ ਤੇ ਫਿਰ ਹੁਣ ਦੁਬਾਰੇ ਆਪਾਂ ਤੋਂ ਸਟਿਚਿੰਗ ਕਰਵਾਇਆ ਹੈਗਾ, ਠੀਕ ਹੈ ਜੀ। ਤੇ ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਹੋਊਗਾ ਤੇ ਇਹਦੇ ਆਪਾਂ ਨੇ ਇਸ ਤਰ੍ਹਾਂ ਵਰਕ ਕਰਿਆ ਹੋਇਆ ਸ਼ਰਟ ਦੇ ਉੱਪਰ, ਠੀਕ ਹੈ ਜੀ। ਇਹ ਸਾਰੇ ਸੂਟ ਇੱਕੋ ਹੀ ਕਸਟਮਰ ਦੇ ਨੇਗੇ। ਇਸ ਤਰ੍ਹਾਂ ਦਾ ਆਪਾਂ ਨੇ ਵਰਕ ਕਰਿਆ ਹੋਇਆ ਹੈਗਾ ਤੇ ਸਿੰਪਲ ਸਟਿਚ ਕੀਤਾ ਹੈ, ਕਿਉਂਕਿ ਇਹ ਮੇਰੀ ਭੈਣ ਪਾਈਪਿੰਗ ਵਗੈਰਾ ਲੈਸ ਕੁਛ ਨਹੀਂ ਲਗਵਾਉਂਦੇ ਹੈਗੇ, ਸਿੰਪਲ ਹੀ ਸਿਲਾਈ ਕਰਵਾਉਂਦੇ ਆਪਾਂ ਤੋਂ। ਤੇ ਇਸ ਤਰ੍ਹਾਂ ਦਾ ਕੰਮ ਆਊਗਾ ਜੀ ਬਾਜ਼ੂ ਦੇ ਉੱਪਰ। ਠੀਕ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਜਿਹੜਾ ਬਣਿਆ ਹੋਇਆ ਹੈਗਾ। ਤੇ ਜਾਰਜੱਟ ਦੀ ਆਪਣੀ ਪਿਓਰ ਜਾਰਜੱਟ ਦੀ ਸ਼ਰਟ ਹੋਊਗੀ ਤੇ ਇਹਦੇ ਨਾਲ ਬਾਟਮ ਹੈ ਜਿਹੜੀ ਉਹ ਨੈਚੁਰਲ ਕਰੇਪ ਦੀ ਲੱਗੀ ਹੋਈ ਹੈ। ਠੀਕ ਹੈ ਜੀ। ਤੇ ਬਾਟਮ ਦੇ ਉੱਪਰ ਵੀ ਆਪਣੇ ਵਰਕ ਕਰਿਆ ਹੋਇਆ ਹੈਗਾ, ਸੇਮ ਹੀ ਸ਼ਰਟ ਵਾਲਾ ਵਰਕ ਹੈ ਜਿਹੜਾ ਆਪਾਂ ਨੇ ਇਹਦੀ ਬਾਟਮ ਦੇ ਉੱਪਰ ਕਰਿਆ ਹੋਇਆ। ਠੀਕ ਹੈ ਜੀ। ਤੁਸੀਂ ਕਿਸ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਦੱਸ ਸਕਦੇ ਹੋਗੇ। ਤੇ ਇਹਦੇ ਨਾਲ ਆਪਾਂ ਦੁਪੱਟਾ ਵੀ ਡਾਈ ਕੀਤਾ ਹੋਇਆ ਸੀ, ਪਿਓਰ ਸ਼ਿਫੋਨ ਦਾ ਹੀ ਇਹਦੇ ਨਾਲ ਦੁਪੱਟਾ ਲੱਗਿਆ ਹੈ, ਪਰ ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਆਪਾਂ ਬਿਨਾਂ ਦੁਪੱਟੇ ਤੋਂ ਸ਼ੋਅ ਕਰ ਦਾਂਗੇ, ਕਿਉਂਕਿ ਦੁਪੱਟਾ ਜਿਹੜਾ ਉਹ ਕਸਟਮਰ ਕੋਲੇ ਚਲਿਆ ਗਿਆ। ਠੀਕ ਹੈ ਜੀ। ਇਹ ਹੁਣ ਉਹਨਾਂ ਨੇ ਆਪਣੇ ਕੋਲ ਵਾਪਸ ਕੱਲਾ ਸੂਟ ਭੇਜਿਆ, ਆਪਾਂ ਸਿਲਾਈ ਕਰਵਾ ਕੇ ਦਿੱਤਾ ਹੈਗਾ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ। ਬਾਕੀ ਤੁਸੀਂ ਪ੍ਰਿੰਟ ਦੇ ਉੱਪਰ ਕਿਸ ਤਰ੍ਹਾਂ ਦਾ ਵਰਕ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋਗੇ। ਤੁਹਾਨੂੰ ਕੋਈ ਹੋਰ ਡਿਜ਼ਾਈਨ ਪਸੰਦ ਆ ਤਾਂ ਉਸ ਤਰ੍ਹਾਂ ਦਾ ਡਿਜ਼ਾਈਨ ਵੀ ਬਣਵਾ ਸਕਦੇ ਹੋ। ਠੀਕ ਹੈ ਜੀ। ਤੇ ਇਸ ਤਰ੍ਹਾਂ ਦਾ ਵਰਕ ਵੀ ਤੁਸੀਂ ਕਰਵਾ ਸਕਦੇ ਹੋ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈਗਾ ਤੁਸੀਂ ਕਿਸ ਤਰ੍ਹਾਂ ਦਾ ਡਿਜ਼ਾਈਨ ਪਸੰਦ ਕਰਦੇ ਹੋ। ਲਓ ਜੀ, ਤੇ ਅਗਲਾ ਸੂਟ ਦਿਖਾਉਂਦੇ ਆ ਜੀ ਆਪਾਂ ਤੁਹਾਨੂੰ। ਇਹ ਆਪਣਾ ਹੈਗਾ ਜੀ ਪਸ਼ਮੀਨੇ ਦੇ ਉੱਪਰ। ਠੀਕ ਹੈ, ਇਹ ਵਾਲਾ ਸੂਟ ਆਪਾਂ ਨੇ ਰਾਮਟੈਕਸ ਪਸ਼ਮੀਨੇ ਤੇ ਆਪਾਂ ਬਣਾਇਆ ਹੋਇਆ ਹੈਗਾ। ਇਹ ਵੀ ਆਪਣਾ ਸਟਿਚਿੰਗ ਕੀਤਾ ਹੋਇਆ ਹੈਗਾ ਤੇ ਠੀਕ ਹੈ, ਤੇ ਇਹ ਵੀ ਮੈਚਿੰਗ ਦੇ ਵਿੱਚ ਹੋਊਗਾ। ਇਹਦੇ ਵਿੱਚ ਇਸ ਤਰ੍ਹਾਂ ਦਾ ਪ੍ਰਿੰਟ ਹੈ। ਬਾਕੀ ਸੁਣੀ ਤੁਸੀਂ ਸਾਨੂੰ WhatsApp ਤੇ ਪੁੱਛ ਸਕਦੇ ਹੋ ਮੈਸੇਜ ਕਰਕੇ, ਸੇਮ ਪ੍ਰਿੰਟ ਲੈਣਾਗਾ। ਇਹ ਸੇਮ ਪ੍ਰਿੰਟ ਆਪਾਂ ਨੂੰ ਚੈੱਕ ਕਰਨਾ ਪੈਣਾ ਵੀ ਹੈਗਾ ਜਾਂ ਨਹੀਂ ਹੈਗਾ, ਉਹ ਤੁਸੀਂ ਸਾਨੂੰ WhatsApp ਤੇ ਪੁੱਛ ਸਕਦੇ ਹੋ। ਠੀਕ ਹੈ ਜੀ। ਤੇ ਇਹ ਵਾਲਾ ਹੈਗਾ ਜੀ ਬਿਨਾਂ ਲਾਈਨਿੰਗ ਆਪਾਂ ਸਟਿਚ ਕੀਤਾ ਹੋਇਆ ਹੈਗਾ। ਤੁਸੀਂ ਬਿਨਾਂ ਲਾਈਨਿੰਗ ਸਟਿਚ ਕਰਵਾ ਸਕਦੇ ਹੋ, ਲਾਈਨਿੰਗ ਲਗਵਾਉਣੀ ਹੈਗੀ ਉਹ ਤੁਹਾਡੀ ਇੱਛਾ ਹੈਗੀ, ਤੁਸੀਂ ਲਗਵਾ ਵੀ ਸਕਦੇ ਹੋਗੇ। ਠੀਕ ਹੈ। ਲਓ ਜੀ, ਇਹਦੇ ਵਿੱਚ ਇਸ ਤਰ੍ਹਾਂ ਦਾ ਡਿਜ਼ਾਈਨ ਪ੍ਰਿੰਟ ਹੋਊਗਾ ਤੇ ਇਹ ਵੀ ਆਪਾਂ ਨੇ ਸਿੰਪਲ ਹੀ ਸਟਿਚ ਕੀਤਾ ਹੋਇਆ। ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਜਿਹਾ ਕਲਰ ਆ, ਰਾਮਟੈਕਸ ਬ੍ਰਾਂਡ ਦਾ ਪਸ਼ਮੀਨਾ ਗਾ। ਬਿਲਕੁਲ ਵੀ ਇਹ ਖਰਾਬ ਨਹੀਂ ਹੁੰਦਾ, ਵਧੀਆ ਕੁਆਲਿਟੀ ਦਾ ਆਪਾਂ ਤੁਹਾਨੂੰ ਪਸ਼ਮੀਨਾ ਦੇਵਾਂਗੇ। ਠੀਕ ਹੈ ਜੀ। ਤੇ ਇਹ ਮੈਚਿੰਗ ਦੇ ਵਿੱਚ ਹੈਗਾ, ਇਹਦੇ ਨਾਲ ਹੀ ਪਸ਼ਮੀਨੇ ਦੀ ਨਾਲ ਸੇਮ ਬਾਟਮ ਲੱਗੀ ਹੋਈ ਹੈਗੀ। ਠੀਕ ਹੈ ਜੀ। ਤੇ ਇਸ ਤਰ੍ਹਾਂ ਦਾ ਇਹ ਕਲਰ ਹੋਊਗਾ। ਇਹ ਵੀ ਆਪਾਂ ਬਿਨਾਂ ਲਾਈਨਿੰਗ ਤੋਂ ਸਟਿਚ ਕੀਤੀ ਹੋਈ ਹੈਗੀ। ਜੇ ਤੁਸੀਂ ਲਾਈਨਿੰਗ ਲਗਵਾਉਣੀ ਹੈਗੀ ਉਹ ਤੁਸੀਂ ਲਗਵਾ ਸਕਦੇ ਹੋ। ਲਓ ਜੀ, ਅੱਗੇ ਆ ਗਿਆ ਜੀ ਇਹ ਵਾਲਾ। ਇਹ ਵਾਲਾ ਸਟੱਫ ਹੈ ਜਿਹੜਾ ਜੀ ਇਹ ਜਫੀਰਾ ਦੇ ਵਿੱਚ ਹੈ, ਜਫੀਰਾ ਸਿਲਕ ਕਹਿ ਸਕਦੇ ਹੋ ਇਹਨੂੰ। ਇਹ ਵੀ ਕਾਫੀ ਜ਼ਿਆਦਾ ਪਾਸ ਹੋਇਆ ਇਸ ਵਾਰ, ਕਾਫੀ ਟ੍ਰੈਂਡ ਦੇ ਵਿੱਚ ਰਿਹਾ ਇਹ ਵਾਲਾ ਸਟੱਫ। ਤੇ ਇਹ ਵੀ ਆਪਾਂ ਤੋਂ ਬੁੱਕ ਹੋਇਆਗਾ, ਆਪਾਂ ਬੁਕਿੰਗ ਵਾਲੇ ਦਿਖਾ ਰਹੇ ਹਾਂ। ਇਹਦੇ ਵਿੱਚ ਹੋਰ ਕਲਰ ਮਿਲ ਜਾਣਗੇ ਤੇ ਉਹ ਤੁਸੀਂ ਸਾਨੂੰ WhatsApp ਤੇ ਤੁਸੀਂ ਸਾਤੋਂ ਫੋਟੋ ਵਗੈਰਾ ਲੈ ਸਕਦੇ ਹੋਗੇ। ਠੀਕ ਹੈ ਜੀ। ਤੇ ਇਸ ਤਰ੍ਹਾਂ ਦਾ ਕਲਰ ਰਹੂਗਾ ਤੇ ਮੈਚਿੰਗ ਦੇ ਵਿੱਚ ਸੂਟ ਹੈ। ਇਹਦੇ ਨਾਲ ਸੇਮ ਬਾਟਮ ਲੱਗੀ ਹੋਈ ਹੈਗੀ। ਠੀਕ ਹੈ ਜੀ। ਤੇ ਕਰੇਪ ਦੀ ਤੁਹਾਨੂੰ ਨਾਲ ਬਾਟਮ ਮਿਲੂਗੀ।
ਬਿਨਾਂ ਦੁਪੱਟੇ ਤੋਂ ਸੂਟ ਹੋਊਗਾ। ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਆਪਾਂ ਸ਼ੋਅ ਕਰ ਦਾਂਗੇ। ਦੁਪੱਟਾ ਇਹਦੇ ਨਾਲ ਐਡ ਨਹੀਂ ਹੋਊਗਾ। ਦੁਪੱਟਾ ਜਿਹੜਾ ਤੁਸੀਂ ਕਹੋਗੇ ਉਹੀ ਆਪਾਂ ਤੁਹਾਨੂੰ ਲਾ ਕੇ ਦੇਵਾਂਗੇ। ਤੇ ਬਹੁਤ ਸੋਹਣੀ ਕੁਆਲਿਟੀ ਹੈਗੀ, ਬਹੁਤ ਵਧੀਆ ਸਟੱਫ ਹੈ, ਸੌਫਟ ਹੈਗਾ ਤੇ ਬਹੁਤ ਵਧੀਆ ਇਹ ਸਟੱਫ ਹੈ, ਚੁੱਭਦਾ ਨਹੀਂ ਹੈਗਾ। ਠੀਕ ਹੈ ਜੀ। ਲਓ ਜੀ, ਬਿਨਾਂ ਦੁਪੱਟੇ ਤੇ ਇਹ ਸੂਟ ਹੈ ਜਿਹੜਾ ਆਪਣਾ ਬੁੱਕ ਹੋਇਆ। ਤੁਸੀਂ ਦੁਪੱਟਾ ਲਗਵਾਉਣਾ ਹੈਗਾ, ਕਿਸ ਤਰ੍ਹਾਂ ਦਾ ਲਗਵਾਉਣਾ, ਤੁਸੀਂ ਸਾਨੂੰ ਦੱਸ ਸਕਦੇ ਹੋ। ਤੇ ਇੱਕ ਪਲੀਜ਼ ਰਿਕੁਐਸਟ ਹੈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਵੀ ਕਰਿਆ ਕਰੋ। ਠੀਕ ਹੈ ਜੀ, ਕਮੈਂਟ ਕਰਕੇ ਦੱਸਿਓ ਤੁਹਾਨੂੰ ਸਾਡੇ ਸੂਟ ਹੈ ਜਿਹੜੇ ਉਹ ਕਿਵੇਂ ਦੇ ਲੱਗੇ। ਲਓ ਜੀ।